ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਹੈ ਕਹਾਣੀ ਦਾ ਅਗਲਾ ਭਾਗ।
ਲੰਮੀਆਂ ਪਲਾਂਘਾਂ ਪੁੱਟਦਾ ਘੁੱਦਾ ਘਰ ਪਹੁੰਚ ਗਿਆ। ਪੌੜੀ ਲਾ ਕੇ ਉਸਨੇ ਪੜਛੱਤੀ ਤੋਂ ਪੁਰਾਣੀਆਂ ਦਾਤੀਆਂ ਉਤਾਰ ਲਈਆਂ। ਮੱਕੜੀ ਦੇ ਜਾਲਿਆਂ ਤੇ ਧੂੜ ਘੱਟੇ ਨਾਲ ਲਿਬੜੀਆਂ ਦਾਤੀਆਂ ਘੁੱਦੇ ਨੇ ਪੁਰਾਣੇ ਕੱਪੜੇ ਨਾਲ ਝਾੜੀਆਂ ਤੇ ਬੱਸ ਅੱਡੇ ਵੱਲ ਚੱਲ ਪਿਆ। ਉਸ ਨੇ ਚਾਬੀ ਵਾਲੀ ਘੜੀ ਦੀਆਂ ਸੂਈਆਂ ਨੂੰ ਤੱਕਿਆ। ਦੁਪਹਿਰ ਦੇ ਬਾਰਾਂ ਵਜੇ ਪਏ ਸੀ। ਬੱਸ ਆਉਣ 'ਚ ਦਸ ਮਿੰਟ ਬਾਕੀ ਸੀ। ਓਨਾ ਸਮਾਂ ਘੁੱਦਾ ਨਵੀਆਂ ਬਣੀਆਂ ਦੁਕਾਨਾਂ ਵੱਲ ਤੱਕਦਾ ਰਿਹਾ। ਉਸ ਨੇ ਹੱਥ 'ਚ ਤੂਤ ਦੀ ਛਮਕੀ ਫੜੀ। ਆਪਣੇ ਵੱਲ ਜੱਗਾ ਆਉਂਦਾ ਨਜ਼ਰੀਂ ਪਿਆ। ਘੁੱਦਾ ਅਮਲੀ ਨਾਲ ਗੱਲਾਂ ਕਰਨ ਹੀ ਲੱਗਿਆ ਸੀ ਕਿ ਬੱਸ ਨੇ ਹਾਰਨ ਮਾਰ ਦਿੱਤਾ। ਬੱਸ ਧੂੜ ਉਡਾਉਂਦੀ ਅੱਡੇ ਤੇ ਪਹੁੰਚ ਵੀ ਗਈ ਸੀ। ਕੰਮ ਦਾ ਮਹੀਨਾ ਹੋਣ ਕਾਰਨ ਬੱਸ ਖਾਲੀ ਵਾਂਗ ਹੀ ਸੀ। ਟਾਵੀਆਂ ਟੱਲੀਆਂ ਸਵਾਰੀਆਂ ਹੀ ਸੀ। ਚੰਗਾ ਅਮਲੀਆ। ਘੁੱਦਾ ਧੋਤੀ ਦਾ ਪੱਲਾ ਬੋਚਦਾ ਬੱਸ ਤੇ ਚੜ੍ਹ ਗਿਆ। ਜੱਗੇ ਦੇ ਵੇਖਦਿਆਂ ਹੀ ਬੱਸ ਕੂਹਣੀ ਮੋੜ ਮੁੜ ਗਈ। ਹੱਥ 'ਚ ਤੂਤ ਦੀ ਛਮਕੀ ਫੜ ਕੇ ਜੱਗਾ ਦੁੱਲੇ ਵੱਲ ਚੱਲ ਪਿਆ। ਉਸਨੇ ਦੂਰੋਂ ਹੀ ਆਵਾਜ਼ ਮਾਰੀ, ਓਏ ਦੁੱਲਿਆ, ਘਰੇ ਆਂ? ਘਰੇ ਹੀ ਆਂ, ਲੰਘਿਆ, ਕਿਧਰੇ ਨੀ ਤੇਰੀ ਘੱਗਰੀ ਅੜਦੀ। ਉਹ ਮਿਰਚਾਂ ਰਗੜ ਕੇ ਹਟਿਆ ਸੀ। ਮੇਰੀ ਤਾਂ ਜਮਾਂ ਹੀ ਬੱਸ ਹੋਈ ਪਈ ਆ। ਓਏ ਤੇਰੇ ਕੀ ਕੋਹੜ ਚੱਲਿਆ? ਨਸ਼ਾ ਜਮਾਂ ਹੀ ਮੁੱਕਿਆ ਪਿਆ, ਜਣਕਾ ਵੀ ਨਹੀਂ ਮਿਲਿਆ। ਨਸ਼ਾ ਜਮਾਂ ਹੀ ਮੁੱਕਿਆ ਪਿਆ, ਜਣਕਾ ਵੀ ਨਹੀਂ ਮਿਲਿਆ। ਲੱਗਦਾ ਉਹ ਵੀ ਮੰਡੀ ਵਗ ਗਿਆ। ਮੇਰੇ ਪੁੱਤ ਦੀ ਢੀਚੂ ਢੀਚੂ ਕਰੀ ਜਾਂਦੀ ਐ। ਹੁਣ ਹੱਲ। ਦੁੱਲਾ ਟੁੱਟੀ ਜਿਹੀ ਭੜੂੰੜੀ ਦੌਣ ਕੱਸਣ ਲੱਗਾ ਪਿਆ ਸੀ। ਉਸਨੇ ਆਪਣਾ ਖੱਬਾ ਪੈਰ ਮੰਜੀ ਦੀ ਬਾਹੀ ਨਾਲ ਲਾ ਕੇ ਜ਼ੋਰ ਦੀ ਰੱਸੀ ਖਿੱਚੀ। ਮਾਂ ਦਿਆ ਪੁੱਤਾ, ਮੰਜੀ ਤਾਂ ਕੱਸ ਕੇ ਢੋਲਕੀ ਵਰਗੀ ਕਰਤੀ, ਹੁਣ ਮੈਨੂੰ ਵੀ ਕੱਸ ਦੇ। ਜੱਗੇ ਨੂੰ ਆਪਣੀ ਫਿਕਰ ਪਈ ਸੀ। ਓਏ ਸਬਰ ਤਾਂ ਕਰ, ਮੈਂ ਕੱਢ ਦਿਆਂ ਕਿੱਧਰੋਂ। ਦੁੱਲਾ ਮੰਜੀ ਕੱਸ ਕੇ ਅੰਦਰ ਚਲਾ ਗਿਆ। ਜੱਗੇ ਦੀ ਨਜ਼ਰ ਚਾਰੇ ਪਾਸੇ ਘੁੰਮਦੀ ਅਚਾਨਕ ਵਿਹੜੇ 'ਚ ਨਿੰਮ ਤੇ ਲੱਗੇ ਛੱਤੇ ਤੇ ਗਈ। ਵਾਹ ਬਈ ਵਾਹ, ਮੇਰੇ ਪੁੱਤ ਦਾ ਕਿੱਡਾ ਵੱਡਾ। ਜੱਗਾ ਛੱਤੇ ਵੇਖ ਕੇ ਦੰਗ ਰਹਿ ਗਿਆ। ਤੂੰ ਮੇਰੀ, ਮੈਂ ਤੇਰਾ, ਭੁੱਲ ਨਾ ਜਾਈਂ ਤੂੰ। ਦੁੱਲਾ ਭੁੱਕੀ ਵਾਲਾ ਲਿਫਾਫਾ ਚੁੰਮਦਾ ਆਉਂਦਾ ਸੀ। ਬਈ ਅਮਲਗਾ, ਹੁਣ ਤਾਂ ਦਿਨੇ ਤਾਰੇ ਦਿਨਗੇ ਦਿਸਣਗੇ। ਜੱਗੇ ਨੇ ਮੁੱਛ ਮਰੋੜੀ। ਲੈ ਵੀ ਵੱਡੇ ਬਾਈ, ਮਸਾਂ ਲੱਭ ਕੇ ਲਿਆਂਦੀ ਐ। ਤੇਰੇ ਕਣੀ ਪਹਿਲੀ ਵੀ ਉਧਾਰ ਪਈ ਐ। ਕੋਈ ਨਾ ਦੁੱਲਿਆ, ਤੇਰੀਆਂ ਉਧਾਰਾਂ ਸਾਰੀਆਂ ਮੋੜ ਦੂੰ, ਬਸ ਉਹ ਸੰਧੂਆਂ ਦੀ ਮੋਟਰ ਮੇਰੇ ਡਿੱਕੇ ਚੜ੍ਹ ਜੇ। ਤੂੰ ਕਿੱਥੇ ਵੇਖੀ ਐ? ਮੋਟਰ ਦਾ ਨਾਂ ਸੁਣ ਕੇ ਦੁੱਲੇ ਦੇ ਕੰਨ ਖੜ੍ਹੇ ਹੋ ਗਏ। ਮੇਰੇ ਸਹੁਰੇ ਦੀ ਰਾਹ ਤੇ ਪਈ ਐ। ਫਿਰ ਰਾਤ ਨੂੰ ਹਮਲਾ ਕਰਾਂਗੇ। ਹੁਣ ਚਾਹ ਦੀ ਘੁੱਟ ਵੀ ਬਣਾ ਲੈ, ਸਰੀਰ 'ਚ ਜਾਨ ਪੈ ਜੂ। ਜੱਗੇ ਨੇ ਭੁੱਕੀ ਦਾ ਫੱਕਾ ਮਾਰਦਿਆਂ ਚਾਹ ਦੀ ਇੱਛਾ ਜਤਾਈ। ਕਿਉਂ ਦੁੱਧ ਦੀ ਬਾਲਟੀ ਲੈ ਕੇ ਆਇਆ? ਦੁੱਲੇ ਨੇ ਸੱਜੇ ਹੱਥ ਨਾਲ ਗਿੱਚੀ ਖੁਰਕਦਿਆਂ ਜੱਗੇ ਨੂੰ ਝਾੜ ਪਾਈ। ਅੱਡ ਹੋਣ ਵਾਲੀਆਂ ਗੱਲਾਂ ਨਾ ਕਰ, ਆਪਾਂ ਪੁਰਾਣੇ ਆੜੀ ਆਂ। ਜੱਗਾ ਉਸਦੇ ਖਹਿੜੇ ਪੈ ਗਿਆ। ਸੱਚਮੁੱਚ ਹੀ ਦੁੱਲੇ ਤੇ ਜੱਗੇ ਦੀ ਜੋੜੀ ਪੰਦਰਾਂ ਵੀਹ ਸਾਲ ਪੁਰਾਣੀ ਸੀ। ਜਦੋਂ ਦੋਵੇਂ ਨਹਾ ਧੋ ਕੁੜਤਾ ਚਾਦਰਾ ਪਾ ਕੇ ਪੈਦਲ ਤਲਵੰਡੀ ਸਾਬੋ ਵਿਸਾਖੀ ਦਾ ਮੇਲਾ ਦੇਖਣ ਗਏ ਸੀ। ਦੋਵਾਂ ਨੇ ਮੇਲੇ 'ਚੋਂ ਪੰਜ ਰੁਪਏ ਦੀਆਂ ਜਲੇਬੀਆਂ ਖਾਧੀਆਂ।
ਤੁਰ ਫਿਰ ਕੇ ਬਾਜ਼ਾਰ ਵੇਖਿਆ, ਢਾਡੀ ਜਥੇ ਵਾਲਿਆਂ ਤੋਂ ਗੁਰੂ ਦੀਆਂ ਵਾਰਾਂ ਸੁਣੀਆਂ। ਛੋਟੇ ਸਾਹਿਬਜ਼ਾਦਿਆਂ ਦਾ ਕਿੱਸਾ ਸੁਣ ਕੇ ਜੱਗਾ ਤਾਂ ਭਾਵੁਕ ਹੋ ਗਿਆ। ਬੱਲੇ ਬੱਲੇ, ਛੋਟੇ ਛੋਟੇ ਬੱਚਿਆਂ ਦੀ ਏਡੀ ਵੱਡੀ ਕੁਰਬਾਨੀ। ਅਗਲੇ ਦਿਨ ਦੋਵੇਂ ਮੱਥਾ ਟੇਕ ਕੇ ਲੰਗਰ ਛਕ ਕੇ ਹੀ ਹਟੇ ਸੀ ਕਿ ਮੇਲੇ 'ਚ ਰੌਲਾ ਪੈ ਗਿਆ। ਉਧਰ ਨਾ ਜਾਇਓ ਓਏ, ਉਧਰ ਨਾ ਜਾਇਓ, ਬੰਦਾ ਮਾਰਤਾ ਓਏ। ਸਿਰ ਤੇ ਮੁੱਕੇ ਲਪੇਟੀ ਸਿੰਘੋ ਦੇ ਜੱਟ ਆਪਸ ਵਿੱਚ ਲੜ ਪਏ। ਕਬਜ਼ੇ ਵਾਲੀ ਜ਼ਮੀਨ ਕਾਰਨ ਉਹਨਾਂ ਦੀ ਪੁਰਾਣੀ ਬਹਿਸ ਸੀ। ਇੱਕ ਧਿਰ ਨੇ ਦੂਜੇ ਧਿਰ ਦੇ ਕੱਲੇ ਕਹਿਰੇ ਬੰਦੇ ਨੂੰ ਤਕਾ ਲਿਆ, ਮਾਰ-ਮਾਰ ਗੜਾਸਾ ਸਿਰ ਧੜ ਤੋਂ ਅਲੱਗ ਕਰ ਦਿੱਤਾ। ਲਾਲਾ ਲਾਲਾ ਹੁੰਦੀ ਦੇਖ ਕੇ ਜੱਗਾ ਆਖਣ ਲੱਗਾ, ਦੁੱਲਿਆ ਭੱਜ ਲੈ ਸਾਲਿਆ, ਕੀ ਮੰਗਦਾ? ਜੱਗੇ ਦੇ ਆਖਣ ਦੀ ਹੀ ਦੇਰ ਸੀ, ਦੋਵੇਂ ਪਿੰਡ ਨੂੰ ਚੱਲ ਪਏ। ਚੌਥੇ ਮੈਨੂੰ ਬਘੇਲ ਮਿਲਿਆ ਸੀ। ਦੁੱਲੇ ਨੇ ਵਾਪਸੀ ਤੇ ਆਉਂਦਿਆਂ ਸਮੇਂ ਜੱਗੇ ਨਾਲ ਗੱਲ ਕੀਤੀ ਸਾਂਝੀ। ਕੀ ਕਹਿੰਦਾ? ਸੀਰ ਲਾਉਣਾ ਤਾਂ ਰਾਏ ਕਰਕੇ ਦੱਸੀਂ ਦੀ। ਚੱਲ ਜੇਠ ਦੀ ਮੰਡੀ ਤੇ ਬਘੇਲ ਦੇ ਕੌਲਾ ਬਾਟੀ ਧਰਾਂਗੇ। ਮੇਲੇ ਤੋਂ ਪਰਤੇ ਤਾਂ ਦੋਵਾਂ ਦੇ ਮਨ ਬਣਾ ਲਿਆ। ਦੋਵੇਂ ਬਘੇਲ ਦੇ ਸੀਰੀ ਰਲ ਗਏ। ਸਾਰੀ ਲਿਖਤ ਪੜਤ ਹੋ ਗਈ। ਜੱਗਾ ਤਾਂ ਟੱਬਰ ਟੀਰ ਵਾਲਾ ਸੀ, ਦੁੱਲਾ ਸੀ ਲੰਡਾ ਚਿੜਾ। ਉਸ ਦੇ ਨਾ ਕੋਈ ਰੰਨ ਸੀ ਨਾ ਕੰਨ। ਉਹ ਤਾਂ ਆਪ ਆਖਦਾ ਹੈ, ਨੂੰਹ ਲਿਆਉਣੀ ਨੀ ਤੇ ਕੁੜੀ ਵਿਆਹੁਣੀ ਨੀ। ਦੋਵੇਂ ਸਵਖਤੇ ਹੀ ਬਾਬੇ ਦੇ ਬੋਲਣ ਸਾਰ ਕੰਮ ਤੇ ਚਲੇ ਜਾਂਦੇ। ਬਘੇਲ ਦੇ ਘਰੋਂ ਚਾਹ ਦੇ ਕੌਲੇ ਭਰ ਦਿੰਦੀ। ਚਾਹ ਪੀਣ ਤੋਂ ਬਾਅਦ ਦੋਵੇਂ ਆਪਣੇ ਟਿਕਾਣਿਆਂ ਤੇ ਕੌਲੇ ਰੱਖ ਦਿੰਦੇ ਤੇ ਖੇਤਾਂ 'ਚ ਹੱਡ ਭੰਨਵੀਂ ਮਿਹਨਤ ਕਰਦੇ। ਨਤੀਜਾ ਇਹ ਕਿ ਬਘੇਲ ਦੀ ਫਸਲ ਪਿੰਡ 'ਚੋਂ ਮੰਨੀ ਜਾਣ ਲੱਗੀ। ਸੱਥਾਂ ਵਿੱਚ ਗੱਲਾਂ ਹੁੰਦੀਆਂ, ਬਈ ਬਘੇਲੇ ਦਾ ਨਰਮਾ ਤਾਂ ਟਿੰਡਿਆਂ ਨਾਲ ਲੱਦਿਆ ਪਿਆ। ਹੈਗੇ ਨੇ ਬਘੇਲੇ ਦੇ ਦੋ ਕਾਮੇ ਬਲਦ, ਜੱਗਾ ਤੇ ਦੁੱਲਾ। ਜੱਗੇ ਨੇ ਸੀਰ ਛੱਡਿਆ ਤਾਂ ਬਘੇਲ ਦੇ ਘਰ ਹੀ ਨੇਕੀ ਦਾ ਸੀਰ ਪੱਕਾ ਕਰ ਦਿੱਤਾ। ਵਾਢੀ ਦਾ ਕੰਮ ਪੂਰੇ ਜ਼ੋਰਾਂ ਤੇ ਸੀ। ਕਣਕ ਵੀ ਵੱਢ ਲੋ ਵੱਢ ਲੋ ਕਰਦੀ ਸੀ। ਕੰਮ ਦਾ ਖਿਲਾਰਾ ਪਿਆ ਹੋਇਆ ਸੀ। ਸੀਤਾ ਪੱਠਿਆਂ ਨੂੰ ਰੌਣੀ ਕਰਨ ਲਈ ਬਘੇਲ ਤੋਂ ਮੋਟਰ ਦਾ ਪਾਣੀ ਪੁੱਛਣ ਆਇਆ ਤਾਂ ਬਘੇਲ ਨੇ ਸੀਤੇ ਜੁਗਾੜੀ ਨਾਲ ਗੱਲ ਸਾਂਝੀ ਕੀਤੀ। ਸੀਤਾ ਸਿਆਂ ਦਿਹਾੜੀਏ ਕੰਮ ਕਰਕੇ ਰਾਜੀ ਨਹੀਂ, ਕੋਈ ਸਕੀਮ ਤਾਂ ਦੱਸ। ਵੱਡੇ ਭਾਈ ਤੂੰ ਤਾਂ ਕੰਮ ਕਰ ਲੈ, ਤੜਕੀ ਦੋ ਦੋ ਚਮਚੇ ਖਵਾ ਦਿਆ ਕਰ, ਫਿਰ ਦੇਖੀਂ ਕੰਮ ਦੇ ਵਰੋਲੇ ਠਾਹ ਦੇਣਗੇ। ਕਹੀ ਨੱਕਾ ਆਪਣੇ ਖੇਤ ਨਾਲ ਵੱਲ ਬਦਲਦਾ ਸੀਤਾ ਬੋਲਿਆ, ਸੋਚਦਾ ਤਾਂ ਮੈਂ ਵੀ ਆਹੀ ਸੀ। ਮੈਂ ਤਾਂ ਸੀਤਾ ਸਿਆਂ ਤੇਰਾ ਦਿਮਾਗ ਦੇਖਦਾ ਸੀ। ਬਸ ਫੇਰ ਕੀ ਸੀ, ਬਘੇਲ ਨੇ ਨੇਕੀ ਦੇ ਹੱਥ ਸੁੱਚੇ ਬਲੈਕੀਏ ਨੂੰ ਸੱਦਾ ਭੇਜਿਆ। ਬਘੇਲ ਦੀ ਵੱਡੇ ਸਾਹਿਬ ਨਾਲ ਵਧੀਆ ਲਿਹਾਜ਼ ਹੋਣ ਕਾਰਨ ਪਿੰਡ 'ਚ ਅਫੀਮ ਭੁੱਕੀ ਦਾ ਧੰਦਾ ਲੈ ਦੇ ਕੇ ਚੱਲਦਾ ਹੈ। ਸਾਰਿਆਂ ਤੋਂ ਮਹੀਨਾ ਇਕੱਠਾ ਕਰਕੇ ਬਘੇਲ ਆਪ ਦੇ ਕੇ ਆਉਂਦਾ ਹੈ।
ਅੱਧੇ ਘੰਟੇ ਬਾਅਦ ਸੁੱਚਾ ਬਲੈਕੀਏ ਨੇ ਬਘੇਲ ਦਾ ਕਾਲੇ ਰੰਗ ਦਾ ਵੱਡਾ ਗੇਟ ਜਾ ਖੜਕਾਇਆ। ਹੋਰ ਬਘੇਲ ਸਿੰਘ ਜੀ, ਕੀ ਹਾਲੇ ਬਲੇ ਨੇ? ਠੀਕ ਐ ਸੁੱਚਿਆ। ਨੇਕੀ ਨੂੰ ਕਿਵੇਂ ਘੱਲਿਆ ਸੀ? ਹਾੜ੍ਹੀ ਆਉਂਦੀ ਐ, ਤੂੰ ਆਪ ਸਿਆਣਾ, ਕਾਮਿਆਂ ਵਾਸਤੇ ਮਾਲ ਪੱਤੇ ਦੀ ਲੋੜ ਐ। ਨੇਕੀ ਨੂੰ ਭੇਜ ਦੇਈਂ, ਮੈਂ ਵੱਡਾ ਪੈਕਟ ਫੜਾ ਦਿਆਂਗਾ। ਸੁੱਚਾ ਬਘੇਲ ਦਾ ਇਸ਼ਾਰਾ ਸਮਝ ਗਿਆ। ਸੁੱਚਾ ਉੱਠ ਕੇ ਜਾਣ ਲੱਗਿਆ ਤਾਂ ਬਘੇਲ ਬੋਲਿਆ, ਤਰੀਕ ਨੇੜੇ ਜਾਂਦੀ ਐ ਸੁੱਚਾ ਸਿਆਂ। ਬਘੇਲ ਸਿੰਘ ਜੀ, ਅਸੀਂ ਤੁਹਾਡੇ ਤੋਂ ਬਾਹਰ ਤੇ ਨਹੀਂ, ਕੋਈ ਨਾ ਕੋਈ ਨਾ ਕਰ ਲੈ। ਸੁੱਚਾ ਵੀ ਜਾਣਦਾ ਸੀ ਜੇ ਮਹੀਨਾ ਨਾ ਦਿੱਤਾ ਤਾਂ ਸਾਰਾ ਕੰਮ ਰੁਕ ਜਾਏਗਾ। ਨੇਕੀ ਸੁੱਚੇ ਦੇ ਨਾਲ ਜਾ ਕੇ ਕਿਲੋ ਕਿਲੋ ਵਾਲੇ ਦੋ ਪੈਕਟ ਲੈ ਆਇਆ। ਲੈ ਭਾਈ, ਦੋ ਪੈਕਟ ਦਿੱਤੇ ਨੇ। ਨੇਕੀ ਨੇ ਦੋਵੇਂ ਪੈਕਟ ਬਘੇਲ ਨੂੰ ਫੜਾ ਦਿੱਤੇ। ਤੂੰ ਤਾਂ ਚੱਲ ਖੇਤ, ਮੈਂ ਰੋਟੀ ਲੈ ਕੇ ਆਇਆ। ਸੁਣਦਿਆਂ ਸਾਰ ਹੀ ਨੇਕੀ ਖੇਤ ਵੱਲ ਚੱਲ ਪਿਆ। ਅੱਧੇ ਘੰਟੇ ਬਾਅਦ ਹੀ ਬਘੇਲ ਰੋਟੀ ਲੈ ਕੇ ਖੇਤ ਪਹੁੰਚ ਗਿਆ। ਅੱਠ ਵਜੇ ਤੱਕ ਬਾਰਾਂ ਕਾਮਿਆਂ ਨੇ ਅੱਧਾ ਕਿੱਲਾ ਵੱਢ ਦਿੱਤਾ ਸੀ। ਹਲਾ ਓਏ ਹਲਾ ਓਏ, ਚੱਲ ਓਏ ਸੋਲਿਆ, ਚੱਲ ਓਏ ਰੁਪਈਆ, ਕਾਮੇ ਲਲਕਾਰ ਲਲਕਾਰ ਕੇ ਕਣਕ ਵੱਢ ਰਹੇ ਸੀ। ਆਜੋ ਬਈ ਭਗਤੋ, ਰੋਟੀ ਖਾ ਲੋ। ਟਾਹਲੀ ਹੇਠ ਬੈਠ ਖੜੇ ਬਘੇਲੇ ਨੇ ਕਾਮਿਆਂ ਨੂੰ ਆਵਾਜ਼ ਮਾਰੀ। ਆਵਾਜ਼ ਸੁਣਦਿਆਂ ਹੀ ਸਵੇਰ ਦੇ ਢਿੱਡੋਂ ਭੁੱਖੇ ਕਾਮਿਆਂ ਦੀ ਜਾਨ 'ਚ ਜਾਨ ਆਈ। ਹੋ ਬੱਲੇ! ਦਾਤੀਆਂ ਮੋਢਿਆਂ ਤੇ ਰੱਖ ਗੋਡਿਆਂ ਤੇ ਹੱਥ ਰੱਖਦੇ ਹੋਏ ਕਾਮੇ ਉੱਠ ਖੜੋਤੇ। ਟਾਹਲੀ ਦੀ ਸੰਘਣੀ ਛਾਂ ਹੇਠ ਆ ਬੈਠੇ। ਬਘੇਲ ਵਾਣ ਦੀ ਮੰਜੀ ਡਾਹੀ ਬੈਠਾ ਸੀ। ਕਈ ਕਾਮੇ ਓਹਲਾ ਛਪੋਲਾ ਵੇਖ ਕੇ ਪਿਸ਼ਾਬ ਕਰਨ ਚਲੇ ਗਏ। ਕੰਮ ਦੇ ਟਾਈਮ 'ਚ ਮੇਰੇ ਪੁੱਤ ਦਾ ਮੂਤ ਵੀ ਤਹਾਂ ਚੜ੍ਹ ਜਾਂਦਾ। ਰੂਪੇ ਨੇ ਕੇਸਰੀ ਪਜਾਮੇ ਦਾ ਨਾਲਾ ਬੰਨ੍ਹ ਕੇ ਵਿੱਚ ਥੁੰਦਿਆਂ ਨਾਲ ਬੈਠੇ ਸੋਲੇ ਨੂੰ ਕਿਹਾ, ਬਾਈ ਗਰਮੀ 'ਚ ਮੁੜਕਾ ਵੱਧ ਆਉਂਦਾ, ਮੂਤ ਨੇ ਤਾਂ ਤਹਾਂ ਚੜ੍ਹਨਾ ਹੀ ਹੁੰਦਾ। ਸੋਲੇ ਦੀ ਗੱਲ ਸੁਣ ਕੇ ਰੂਪਾ ਹੀ ਹੀ ਕਰਕੇ ਹੱਸਿਆ। ਉਸ ਦੇ ਕਰੇੜੇ ਨਾਲ ਪੀਲੇ ਹੋਏ ਦੰਦ ਦਿਖਾਈ ਦਿੱਤੇ। ਬਘੇਲ ਨੇ ਰੋਟੀਆਂ ਵਰਤਾਉਣੀਆਂ ਸ਼ੁਰੂ ਕਰ ਦਿੱਤੀਆਂ। ਸਾਰੇ ਕਾਮੇ ਦੋਵੇਂ ਹੱਥ ਜੋੜ ਕੇ ਅੱਗੇ ਕਰਦੇ ਗਏ ਤੇ ਬਘੇਲ ਨੇ ਦੋ-ਦੋ ਰੋਟੀਆਂ ਤੇ ਤਿੰਨ-ਤਿੰਨ ਭਾਂਤਾ ਅਚਾਰ ਸਭ ਨੂੰ ਵੰਡ ਦਿੱਤਾ। ਰਾਏ ਸਿੱਖਾਂ ਦਾ ਮਿੰਦੀ ਤਾਂ ਵੱਡੀਆਂ ਬੁਰਕੀਆਂ ਬਣਾ ਕੇ ਸਾਰਿਆਂ ਤੋਂ ਪਹਿਲਾਂ ਹੀ ਰੋਟੀਆਂ ਖਾ ਗਿਆ। ਦੋ ਮੰਨੀਆਂ ਹੋਰ ਦੇ ਹਾਲੀ ਤੇ ਮੁੜ ਗੱਲ ਹੀ ਨਹੀਂ ਬਣੀ। ਬਘੇਲ ਨੇ ਦੋ ਰੋਟੀਆਂ ਫਿਰ ਮਿੰਦੀ ਦੇ ਹੱਥ ਤੇ ਧਰ ਦਿੱਤੀਆਂ। ਸਭ ਨੇ ਰੋਟੀ ਖਾ ਲਈ। ਬਾਈ ਮਸਾਲਾ ਤਾਂ ਲਿਆਉਣਾ ਸੀ। ਦੰਦਾਂ 'ਚ ਟਾਹਲੀ ਦਾ ਬਰੀਕ ਡੱਕਾ ਮਾਰਦਾ ਇੱਕ ਐਬੀ ਕਾਮਾ ਬੋਲਿਆ। ਬਘੇਲ ਟਾਹਲੀ ਦੀ ਖੁੰਘੀ ਤੇ ਟੰਗਿਆ ਖੱਦਰ ਦਾ ਝੋਲਾ ਉਤਾਰਨ ਲੱਗਾ। ਟਾਹਲੀ ਦਾ ਪੋਰਾ ਤਾਂ ਤਕੜਾ ਬਣ ਜੂ ਬਾਈ। ਰੂਪੇ ਨੇ ਝੋਲੇ ਦੀ ਰਿਸਕਵਰੀ ਗੰਢ ਨੂੰ ਆਪਣੇ ਦੰਦਾਂ ਨਾਲ ਖੋਲ੍ਹਦੇ ਹੋਏ ਬਘੇਲ ਨੂੰ ਕਿਹਾ, ਪਰ ਬਘੇਲ ਨੇ ਗੱਲ ਅਣਸੁਣੀ ਕਰ ਦਿੱਤੀ। ਲਓ ਜੀ ਸੱਜਣੋ, ਮਾਰੋ ਪਾਣੀ ਨਾਲ ਫੱਕੇ। ਬਘੇਲ ਨੇ ਭੁੱਕੀ ਵਾਲਾ ਲਿਫਾਫਾ ਸਾਰਿਆਂ ਦੇ ਅੱਗੇ ਕਰ ਦਿੱਤਾ। ਹੁਣ ਤੇ ਸਰਦਾਰ ਜੀ ਕਣਕ ਵੀ ਮੂਹਰੇ ਮੂਹਰੇ ਭੱਜਸੀ। ਮਿੰਦੀ ਨੇ ਦੋ ਚਮਚੇ ਖਾ ਕੇ ਲਿਫਾਫਾ ਅਗਲੇ ਕਾਮੇ ਮੂਹਰੇ ਕਰ ਦਿੱਤਾ। ਤੁਹਾਡਾ ਆਪਣਾ ਕੰਮ ਹੈ, ਬਸ ਚੱਕ ਦੋ ਫੱਟੇ। ਬਘੇਲ ਨੇ ਸਾਰੇ ਕਾਮਿਆਂ ਨੂੰ ਫੂਕ ਛਕਾਉਣ ਵਾਲਾ ਕੰਮ ਕੀਤਾ। ਬਸ ਫਿਰ ਕੀ, ਕਾਮੇ ਫਿਰ ਤਾਂ ਇੱਕ ਦੂਜੇ ਤੋਂ ਅੱਗੇ ਨਿਕਲ ਨਿਕਲ ਜਾਣ। ਸ਼ਾਮ ਢਲਣ ਤੋਂ ਪਹਿਲਾਂ ਬਾਰਾਂ ਜਣਿਆਂ ਦੀ ਟੋਲੀ ਨੇ ਢਾਈ ਕਿੱਲੇ ਵੱਢ ਕੇ ਪਰੇ ਭਰੇ ਪਾ ਦਿੱਤੇ। ਸਾਰਾ ਦਿਨ ਅੱਗ ਡੇਗਦਾ ਸੂਰਜ ਪੱਛਮ ਵੱਲ ਹੌਲੀ-ਹੌਲੀ ਹੇਠਾਂ ਉਤਰਦਾ ਦਿਖਾਈ ਦਿੱਤਾ। ਚਲੋ ਬਈ ਮੁੰਡਿਓ, ਬਹੁਤ ਕੰਮ ਨਿਬੜ ਗਿਆ। ਬਘੇਲ ਨੇ ਵੇਖਿਆ ਕਿ ਦਿਹਾੜੀਦਾਰਾਂ ਨੇ ਪੂਰਾ ਇੱਕ ਘੰਟਾ ਵੱਧ ਲਾ ਕੇ ਕਾਫੀ ਕੰਮ ਨਿਬੇੜ ਦਿੱਤਾ ਸੀ। ਚਲੋ ਬਾਈ। ਸੋਲੇ ਨੇ ਲੱਕ ਤੇ ਹੱਥ ਧਰ ਕੇ ਜਿੱਥੇ ਤੱਕ ਨਜ਼ਾਰਾ ਨਜ਼ਰ ਜਾ ਰਹੀ ਸੀ ਨਜ਼ਰ ਮਾਰੀ। ਦਿਨਾਂ 'ਚ ਹੀ ਕਣਕਾਂ ਵੱਢੀਆਂ ਗਈਆਂ। ਦੂਰ ਤੱਕ ਨਜ਼ਰ ਮਾਰ ਗਏ ਤਾਂ ਸਾਰੇ ਵੱਢ ਖਾਲੀ ਹੋ ਗਏ। ਕਿਤੇ-ਕਿਤੇ ਕਣਕ ਦੇ ਭਰੇ ਬੰਨੇ ਵੀ ਨਜ਼ਰ ਆ ਰਹੇ ਸੀ। ਇੱਕ ਦੋ ਖੇਤਾਂ 'ਚ ਖਲਾਂ ਵੀ ਲੱਗੀਆਂ ਪਈਆਂ ਸੀ। ਪਛੇਤੀ ਕਣਕ ਹੀ ਵੱਢਣ ਤੋਂ ਰਹਿ ਗਈ ਸੀ। ਆ ਜਾ ਹੁਣ ਪੀਣ ਕੀ ਲਾ ਲਈ। ਸਾਰੇ ਘਰਾਂ ਨੂੰ ਚੱਲ ਪਏ। ਰੂਪੇ ਨੇ ਵੇਖਿਆ ਮੋਢਿਆਂ ਤੇ ਦਾਤੀਆਂ ਟੰਗੇ ਕਾਮੇ ਘਰਾਂ ਨੂੰ ਚੱਲ ਪਏ ਸੀ। ਉਹ ਕਿਹੜੇ ਨੇ ਓਏ, ਸਿਆਣ ਚ ਨਹੀਂ ਆਉਂਦੇ। ਸੋਲੇ ਨੂੰ ਦੋ ਕਿੱਲੇ ਦੂਰ ਪਹੀ ਤੇ ਜਾਂਦੇ ਕਾਮੇ ਪਛਾਣ ਚ ਨਾ ਆਏ। ਮੇਰੇ ਤਾਂ ਆਪ ਸਿਆਣ ਚ ਨਹੀਂ ਆਏ। ਰੂਪੇ ਨੇ ਵੀ ਅੱਖਾਂ ਤੇ ਜ਼ੋਰ ਪਾਇਆ ਤੇ ਧੂੜ 'ਚ ਲਿਬੜੇ ਕਾਮੇ ਹੋਰ ਅੱਗੇ ਲੰਘ ਗਏ। ਮੂੰਹ ਤੇ ਲਿਬੜੇ ਪਏ ਨੇ, ਕਾਲੇ ਸਿਆਹ ਹੋਏ ਪਏ ਨੇ। ਮਿੰਦੀ ਨੇ ਵੀ ਦੂਰ ਤੱਕ ਨਜ਼ਰ ਮਾਰੀ। ਪੱਠਿਆਂ ਦੀਆਂ ਰੇਹੜੀਆਂ, ਕੱਖਾਂ ਦੀ ਪੰਡਾਂ ਜਾਂ ਭਾਂਡਿਆਂ ਵਾਲੇ ਟੋਕਰੇ ਵਾਲੀਆਂ ਜਨਾਨੀਆਂ ਤੇਜ਼ੀ ਨਾਲ ਘਰਾਂ ਵੱਲ ਵਗੀਆਂ ਜਾਂਦੀਆਂ ਸੀ। ਬਹੁਤ ਕੰਮ ਨਿਮੇੜਤਾ ਬਾਈ। ਬਘੇਲ ਨੇ ਟਾਹਲੀ ਹੇਠਾਂ ਆਪਣਾ ਸਮਾਨ ਇਕੱਠਾ ਕਰਦੇ ਕਾਮਿਆਂ ਦੀ ਫੋਕੀ ਪ੍ਰਸ਼ੰਸਾ ਕਰਨੀ ਜ਼ਰੂਰੀ ਸਮਝੀ। ਨੇਕੀ ਨੇ ਆਪਣੇ ਸੱਜੇ ਪੈਰ ਦਾ ਫਿੱਡਾ ਕੱਢਿਆ ਤੇ ਦਾਤੀ ਦੇ ਮੁੱਠੇ ਨਾਲ ਜ਼ੋਰ ਦੀ ਝਾੜਿਆ। ਉਸ ਵਿੱਚੋਂ ਰੋੜ ਫਸ ਗਿਆ ਸੀ। ਢਲੀ ਸ਼ਾਮ ਨੂੰ ਸਾਰੇ ਕਾਮੇ ਘਰਾਂ ਨੂੰ ਚੱਲ ਪਏ। ਮੇਰੇ ਪੁੱਤਾਂ ਦੀ ਆ ਕਦ ਵੱਢਤੀ। ਰੂਪੇ ਨੇ ਸੂਏ ਦੇ ਨਾਲ ਲੱਗਦੇ ਅਮਰੀਕ ਸੰਧੂ ਦੇ ਦਸ ਕਿੱਲਿਆਂ ਦੀ ਇਕੱਠੇ ਟੱਕ ਦੀ ਗੱਲ ਛੇੜੀ। ਤੜਕੀ ਤਾਂ ਚੰਗੀ ਭਲੀ ਖੜੀ ਸੀ। ਸੋਲੇ ਨੂੰ ਯਾਦ ਆਇਆ, ਸਵੇਰੇ ਆਉਣ ਵੇਲੇ ਕਣਕ ਲਹਿਰਾਂ 'ਚ ਸੀ। ਕੰਪੈਨ ਨੂੰ ਕੀ ਟਾਈਮ ਲੱਗਦਾ, ਦਿਨੇ ਗੇੜਾ ਦੇ ਗਈ ਹੋਣੀ। ਰੂਪੇ ਹੋਰਾਂ ਹੋਰਾਂ ਦੇ ਨਾਲ ਆਉਂਦਾ ਨੇਕੀ ਵੀ ਉਹਨਾਂ ਦੇ ਨਾਲ ਗੱਲਾਂ 'ਚ ਬੋਲਿਆ। ਥੱਕੇ ਤੇ ਹੰਭੇ ਹੋਏ ਜਸਵੰਤ ਤੇ ਰੁਲਦੂ ਹੋਰੀਂ ਮੂੰਹ ਹਨੇਰੇ ਹੁੰਦੇ ਹੀ ਖੇਤ ਘਰ ਆਏ ਸੀਗੇ। ਦਿਹਾੜੀਏ ਸਿੱਧੇ ਘਰ ਹੀ ਚਲੇ ਗਏ। ਕੁੱਦਾ ਹਵੇਲੀ 'ਚ ਪਸ਼ੂਆਂ ਦੇ ਕਿੱਲੇ ਬਦਲ ਕੇ ਆਇਆ ਤਾਂ ਪੁੱਛਣ ਲੱਗਾ, ਕਿੰਨਾ ਕੁ ਕੰਮ ਨਿਬੇੜਤਾ ਜਸਵੰਤ? ਵਾਹਵਾ ਨਿਬੜ ਗਿਆ। ਆਖ ਜਸਵੰਤ ਕੰਡ ਭਰੇ ਕੱਪੜੇ ਉਤਾਰਨ ਲੱਗ ਪਿਆ। ਹਰਦੀਪ ਨੇ ਕੋਸੇ ਪਾਣੀ ਬਾਲਟੀ ਪਰ ਭਰ ਕੇ ਨਹਾਉਣ ਲਈ ਰੱਖ ਦਿੱਤੀ। ਰੁਲਦੂ ਰੋਟੀ ਆਉਣ ਤੱਕ ਮੰਜੇ ਤੇ ਬੈਠ ਗਿਆ। ਹਰਦੀਪ ਭਾਈ, ਪਹਿਲਾਂ ਰੁਲਦੂ ਦੀ ਰੋਟੀ ਪਾ ਦੇ, ਬਾਕੀ ਕੰਮ ਫੇਰ ਕਰੀਂ। ਕੁੱਦਾ ਵੀ ਜਾਣਦਾ ਸੀ ਰੁਲਦੂ ਲਈ ਬੈਠਣਾ ਹੁਣ ਮੁਸ਼ਕਲ ਹੈ, ਸਾਰੇ ਦਿਨ ਦਾ ਥੱਕਿਆ ਟੁੱਟਿਆ ਪਿਆ। ਲੈ ਜਾ ਬਾਪੂ, ਮੈਂ ਪਾਤੀ। ਹਰਦੀਪ ਰਸੋਈ ਚੋਂ ਬੋਲੀ ਤਾਂ ਕੁੱਦੂ ਨੇ ਰੋਟੀ ਲਿਆ ਕੇ ਰੁਲਦੂ ਨੂੰ ਫੜਾ ਦਿੱਤੀ। ਰੋਟੀ ਲੈ ਕੇ ਉਹ ਘਰ ਦੀ ਦੇਹਲੀ ਲੰਘ ਗਿਆ। ਜਸਵੰਤ ਨਹਾ ਕੇ ਰੋਟੀ ਖਾਣ ਹੀ ਲੱਗਿਆ ਸੀ, ਕੋਲ ਬੈਠਾ ਕੁੱਦਾ ਬੋਲ ਪਿਆ, ਸਕੂਲੋਂ ਸੁਨੇਹਾ ਆਇਆ ਸੀ ਸ਼ੇਰਾ, ਕੱਲ੍ਹ ਨੂੰ ਮੀਟਿੰਗ ਹੈ ਕੋਈ। ਜਸਵੰਤ ਸਕੂਲ ਦੀ ਪੇਂਡੂ ਸਿੱਖਿਆ ਵਿਕਾਸ ਕਮੇਟੀ ਦਾ ਚੇਅਰਮੈਨ ਹੈ। ਪਿਛਲੇ ਸਾਲ ਜਦੋਂ ਕਮੇਟੀ ਦੀ ਚੋਣ ਹੋਈ ਤਾਂ ਬਥੇਰਾ ਝੱਜੂ ਪਿਆ। ਹਰ ਕੋਈ ਕਹਿੰਦਾ ਚੇਅਰਮੈਨੀ ਮੈਨੂੰ ਦਿਓ। ਮਾਸਟਰ ਪਿਆਰਾ ਸਿੰਘ ਨੇ ਗੱਲ ਪਸਵਾਕ ਮੈਂਬਰਾਂ ਦੇ ਸਿਰ ਛੱਡ ਦਿੱਤੀ। ਕਹਿੰਦੇ, ਭਾਈ ਉਹ ਬੰਦਾ ਬਣਾਓ ਜਿਹੜਾ ਚਾਰ ਪੈਸੇ ਪੱਲਿਓਂ ਵੀ ਲਾਉਣ ਵਾਲਾ ਹੋਵੇ, ਸਕੂਲ ਲਈ ਸਮਾਂ ਵੀ ਕੱਢੇ। ਇੱਥੇ ਕੋਈ ਖਾਣ ਦਾ ਸਵਾਲ ਤਾਂ ਹੈ ਨਹੀਂ, ਦੋ ਪੈਸੇ ਕੋਲੋਂ ਤਾਂ ਭਾਵੇਂ ਲੱਗ ਜਾਣ। ਸਾਰੇ ਜਸਵੰਤ ਤੇ ਰਾਜੀ ਹੋ ਗਏ। ਇਕੱਲਾ ਬਘੇਲ ਸਿੰਘ ਸਾਰਾ ਕੰਮ ਖਰਾਬ ਕਰਨ ਲੱਗਾ। ਚੇਅਰਮੈਨੀ ਲੈਣ ਲਈ ਉਸ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ। ਕਹਿੰਦਾ, ਮੈਂ ਦਾਨੀ ਸੱਜਣ ਆਂ, ਦਾਨੀ ਸੱਜਣ ਨੂੰ ਤੂੰ ਕਿਹੜਾ ਸਕੂਲ ਨੂੰ ਵਾਟਰ ਕੂਲਰ ਦਾਨ ਕਰਤਾ। ਬਘੇਲ ਦੀ ਗੱਲ ਸੁਣ ਕੇ ਹਾਕਮ ਗਿੱਲ ਬੋਲ ਪਿਆ। ਹਾਕਮ ਸਕੂਲ 'ਚ ਹਰ ਸਾਲ ਛਿੱਟੀਆਂ ਡੇਕ ਕੇ ਜਾਂਦਾ ਸੀ। ਗਰਮੀਆਂ ਦੀ ਰੁੱਤ 'ਚ ਦੋ ਪੱਖੇ ਵੀ ਦਾਨ ਦਿੱਤੇ ਸੀ। ਹਾਕਮ ਦੀ ਗੱਲ ਸੁਣ ਕੇ ਬਘੇਲ ਦੇ ਹਮਾਇਤੀ ਉਸਦੇ ਮੁੱਕੀਆਂ ਮਾਰਨ ਤੱਕ ਜਾਣ। ਲਾਲਾ ਲਾਲਾ ਹੋ ਗਈ। ਮੀਟਿੰਗ ਮੁਲਤਵੀ ਕਰ ਦਿੱਤੀ ਗਈ। ਅਗਲੇ ਦਿਨ ਜਸਵੰਤ ਹੋਰੀਂ ਜਾ ਕੇ ਜ਼ਿਲ੍ਹਾ ਸਿੱਖਿਆ ਅਫ਼ਸਰ ਨੂੰ ਸਾਰੀ ਗੱਲ ਸਮਝਾ ਆਏ। ਜ਼ਿਲ੍ਹਾ ਅਫ਼ਸਰ ਜ਼ਿਲ੍ਹਾ ਸਿੱਖਿਆ ਅਫ਼ਸਰ ਆਪ ਵੀ ਆਏ। ਉਹਨਾਂ ਨੇ ਆਪ ਪਸਵਕ ਦੀ ਚੋਣ ਕਰਵਾਈ। ਬਘੇਲ ਸਿੰਘ ਤੇ ਲੀਹ ਪਾੜਾਂ ਦੇ ਟੀਟੂ ਨੇ ਆਪਣਾ ਬਥੇਰਾ ਜ਼ੋਰ ਲਾਇਆ। ਬਹੁਤੇ ਮੈਂਬਰ ਜਸਵੰਤ ਦੇ ਨਾਂ ਤੇ ਸਹਿਮਤ ਹੋ ਗਏ। ਕਹਿੰਦੇ, ਚਲੋ ਫਿਰ ਵੀ ਗਾਂਹ ਵਧੂ ਸੋਚ ਵਾਲੇ ਸਕੂਲ ਦੇ ਭਲੇ ਬਾਰੇ ਸੋਚੂ। ਹਾਕਮ ਨੂੰ ਵੀ ਛੱਡੋ ਤੇ ਬਘੇਲ ਨੂੰ ਵੀ, ਚੇਅਰਮੈਨੀ ਜਸਵੰਤ ਨੂੰ ਦੇ ਦਿਓ। ਅੰਤ ਬਹੁਮਤ ਜਸਵੰਤ ਦੇ ਹੱਕ ਵਿੱਚ ਭੁਗਤ ਗਿਆ। ਮਾਸਟਰ ਪਿਆਰਾ ਸਿੰਘ ਜੀ ਵੀ ਬਹੁਤ ਖੁਸ਼ ਹੋਏ। ਆਖਣ ਲੱਗੇ, ਚਲੋ ਜਸਵੰਤ ਦਾ ਵੀ ਸਾਨੂੰ ਸੁੱਖ ਹੋ ਗਿਆ, ਅੰਦਰ ਬਾਹਰ ਜਾਂਦਾ ਰਹਿੰਦਾ। ਸਕੂਲ ਦੇ ਕਈ ਕੰਮ ਤਾਂ ਜਸਵੰਤ ਆਪ ਹੀ ਕਰ ਆਇਆ ਕਰੂਗਾ। ਸਕੂਲ ਦੇ ਵਿਕਾਸ ਲਈ ਪਿਆਰਾ ਸਿੰਘ ਆਪ ਵੀ ਜਸਵੰਤ ਨਾਲ ਫੋਨ ਤੇ ਗੱਲ ਕਰ ਲੈਂਦਾ ਹੈ। ਜਸਵੰਤ ਤਿਆਰ ਬਰ ਤਿਆਰ ਹੋ ਕੇ ਸਕੂਲ ਪਹੁੰਚ ਗਿਆ। ਅਧਿਆਪਕ ਜਮਾਤਾਂ ਵਿੱਚ ਬੱਚਿਆਂ ਨੂੰ ਪੜ੍ਹਾ ਰਹੇ ਸੀ। ਖੇਡ ਵਿਭਾਗ ਵਾਲੇ ਬੱਚੇ ਖੇਡ ਦੇ ਮੈਦਾਨ ਦੀ ਤਿਆਰੀ ਕਰ ਰਹੇ ਸੀ ਮੈਦਾਨ 'ਚ ਤਿਆਰੀ ਕਰ ਰਹੇ ਸੀ। ਉਸਨੇ ਤੱਕਿਆ, ਪੀਟੀਆਈ ਅਧਿਆਪਕ ਵਿਸਲ ਦੇ ਇਸ਼ਾਰੇ ਨਾਲ ਹੀ ਖਿਡਾਰੀਆਂ ਨੂੰ ਨੁਕਤੇ ਦੱਸ ਰਿਹਾ ਸੀ। ਕਬੱਡੀ ਤੇ ਵਾਲੀਬਾਲ ਦੇ ਖਿਡਾਰੀ ਸਵੈ ਅਭਿਆਸ ਕਰਨ ਲੱਗ ਪਏ ਸੀ। ਜੂਪੇ ਦਾ ਮੁੰਡਾ ਤੋਤੀ ਸਾਰੇ ਮਾਸਟਰਾਂ ਨੂੰ ਪਾਣੀ ਪਿਲਾਉਂਦਾ ਫਿਰਦਾ ਸੀ। ਜਸਵੰਤ ਜਦੋਂ ਦਫ਼ਤਰ 'ਚ ਪਹੁੰਚਿਆ, ਮਾਸਟਰ ਜੀ ਦਫ਼ਤਰੀ ਕੰਮਾਂ 'ਚ ਰੁੱਝੇ ਹੋਏ ਸੀ। ਜਸਵੰਤ ਨੂੰ ਵੇਖਦਿਆਂ ਸਾਰ ਹੀ ਉੱਠ ਖੜੋਤੇ। ਹੋਰ ਜਸਵੰਤ ਸਿੰਘ ਜੀ, ਠੀਕ ਠਾਕ? ਠੀਕ ਹੈ ਜੀ, ਮਿਹਰ ਹੈ ਵਾਹਿਗੁਰੂ ਦੀ। ਜਸਵੰਤ ਅਜੇ ਮਾਸਟਰ ਜੀ ਨੂੰ ਮਿਲ ਕੇ ਬੈਠਾ ਹੀ ਸੀ, ਤੋਤੀ ਪਾਣੀ ਦੀ ਟਰੇ ਲੈ ਕੇ ਹਾਜ਼ਰ ਹੋ ਗਿਆ। ਮਾਸਟਰ ਜੀ, ਬੱਚਿਆਂ ਤੋਂ ਤਾਂ ਨਾ ਕੰਮ ਕਰਾਇਆ ਕਰੋ, ਕੋਈ ਉਹਨਾਂ ਦੀ ਫੋਟੋ ਖਿੱਚ ਲੇ। ਕੀ ਕਰੀਏ ਜੀ, ਪੋਸਟ ਤਾਂ ਖਾਲੀ ਐ, ਚਲੋ ਬੱਚੇ ਡੰਗ ਸਾਰੀ ਜਾਂਦੇ ਨੇ। ਬਘੇਲ ਤੋਂ ਬਚੋ ਜੀ, ਕਿਤੇ ਸ਼ਿਕਾਇਤ ਕਰਤੇ ਭੂਸਰਿਆ ਫਿਰਦਾ। ਵੇਖੀ ਜਾਊ ਜੀ, ਫਿਰ ਤੁਹਾਡਾ ਕੀ ਫਾਇਦਾ ਹੈ। ਆਓ ਪਹਿਲਾਂ ਤੁਹਾਨੂੰ ਗੇੜਾ ਲਵਾ ਕੇ ਲਿਆਵਾਂ। ਫਿਰ ਮਾਸਟਰ ਜੀ ਜਸਵੰਤ ਨੂੰ ਨਾਲ ਲੈ ਕੇ ਸਕੂਲਾਂ ਦਾ ਗੇੜਾ ਲਾਉਣ ਚਲੇ ਗਏ। ਜਸਵੰਤ ਸਕੂਲ ਦੀਆਂ ਦੀਵਾਰਾਂ ਤੇ ਲਿਖਿਆ ਅਰਥ ਭਰਪੂਰ ਸਤਰਾਂ ਦੇ ਚਿੱਤਰਾਂ ਨੂੰ ਵੇਖ ਕੇ ਗਦਗਦ ਹੋ ਉੱਠਿਆ। ਮਾਸਟਰ ਜੀ, ਆਹ ਤਾਂ ਕਮਾਲ ਕਰੀ ਪਈ ਐ, ਸਕੂਲ ਚਮਕਾਇਆ ਪਿਆ। ਇਹ ਸਾਰਾ ਕੰਮ ਡਰਾਇੰਗ ਮਾਸਟਰ ਨੱਥਾ ਸਿੰਘ ਨੇ ਕੀਤਾ ਜੀ।
ਕੰਧਾਂ ਕੌਲਿਆਂ ਤੇ ਨਜ਼ਰ ਮਾਰ ਕੇ ਉਹ ਨਵੀਆਂ ਬਣੀਆਂ ਫਰਸ਼ਾਂ, ਬਾਥਰੂਮ ਤੇ ਸਾਈਕਲ ਸ਼ੈੱਡ ਵੇਖਣ ਚਲੇ ਗਏ। ਵਧੀਆ ਚੀਜ਼ ਬਣ ਗਈ ਜੀ। ਜਸਵੰਤ ਨੇ ਸਾਈਕਲ ਸ਼ੈੱਡ ਦੀ ਤਾਰੀਫ਼ ਕਰਨੀ ਜ਼ਰੂਰੀ ਸਮਝੀ। ਆਪਣਾ ਸਾਰਾ ਕੰਮ ਇੱਕ ਨੰਬਰ ਹੈ, ਤੁਹਾਨੂੰ ਪਤਾ ਹੈ ਆਪਾਂ ਸਾਰਾ ਸਮਾਨ ਆਪਣੇ ਹੱਥ ਲਿਆਂਦਾ ਹੈ। ਉਹਨਾਂ ਦੇ ਗੱਲਾਂ ਕਰਦਿਆਂ ਹੀ ਕਮੇਟੀ ਮੈਂਬਰ ਹਾਕਮ ਸਿੰਘ, ਜਸਮੇਲ ਸਿੰਘ ਤੇ ਭਾਈਚਾਰੇ ਦਾ ਜਸਮੇਲ ਸਿੰਘ ਤੇ ਭਾਈਚਾਰੇ ਦਾ ਮੈਂਬਰ ਬੁਗਲਾ ਸਿੰਘ ਵੀ ਪਹੁੰਚ ਗਏ। ਉਹਨਾਂ ਨੂੰ ਵੇਖ ਮਾਸਟਰ ਜੀ ਤੇ ਜਸਵੰਤ ਵੀ ਦਫ਼ਤਰ 'ਚ ਪਹੁੰਚ ਗਏ। ਚਾਹ ਵੀ ਆ ਗਈ। ਮਾਸਟਰ ਜੀ ਨੇ ਆਪਣੀ ਕੁਰਸੀ ਤੇ ਬੈਠਦਿਆਂ ਮੀਟਿੰਗ ਸ਼ੁਰੂ ਕੀਤੀ। ਸਤਿਕਾਰਯੋਗ ਚੇਅਰਮੈਨ ਤੇ ਮੈਂਬਰ ਸਾਹਿਬਾਨ, ਆਪ ਜੀ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਹੈ। ਸਾਰਿਆਂ ਨੂੰ ਪਤਾ ਹੀ ਹੈ, ਨਵੇਂ ਉਸਾਰੇ ਜਾ ਰਹੇ ਕਲਾਸਰੂਮ ਲਈ ਛੇ ਲੱਖ ਦੀ ਗ੍ਰਾਂਟ ਆਈ ਹੈ। ਆਪਾਂ ਨੇ ਸਹਿਮਤੀ ਨਾਲ ਜੇ ਗਣਸ ਪੁੱਠੇ 'ਚ ਸਾਰਿਆਂ ਨੂੰ ਪਤਾ ਹੀ ਹੈ, ਨਵੇਂ ਉਸਾਰੇ ਜਾ ਰਹੇ ਕਲਾਸਰੂਮ ਲਈ ਛੇ ਲੱਖ ਦੀ ਗ੍ਰਾਂਟ ਆਈ ਹੈ। ਆਪਾਂ ਨੇ ਸਹਿਮਤੀ ਨਾਲ ਜੇ ਪੱਠੇ ਤੋਂ ਇੱਟਾਂ ਮੰਗਾਈਆਂ ਸੀ। ਮੈਂ ਤੇ ਜਸਵੰਤ ਨੇ ਆਪ ਕੋਲੇ ਖੜ ਕੇ ਵਧੀਆ ਇੱਕ ਨੰਬਰ ਦੀ ਇੱਟ ਮੰਗਾਈ ਸੀ। ਬਘੇਲਾ ਕੱਲ ਕੀ ਕਹਿੰਦਾ ਮਾਸਟਰ ਜੀ? ਜਸਮੇਲ ਵਿੱਚੋਂ ਹੀ ਬੋਲ ਪਿਆ। ਇੱਟਾਂ ਪਿੱਲੀਆਂ ਨੇ, ਅਸੀਂ ਸ਼ਿਕਾਇਤ ਕਰਾਂਗੇ ਸੀ। ਕਹਿੰਦਾ ਪੈਸੇ ਭਾਲਦਾ ਜੀ, ਥਾਂ ਥਾਂ ਤੇ ਮੂੰਹ ਮਾਰਦਾ ਹੈ, ਪੈਸੇ ਖਾਣ ਦੀ ਆਦਤ ਹੈ ਜੀ ਉਹਨੂੰ ਤਾਂ। ਹਾਕਮ ਬਘੇਲੇ ਦੀ ਰਮਜ ਜਾਣਦਾ ਸੀ। ਤੁਸੀਂ ਫਿਕਰ ਨਾ ਕਰੋ ਜੀ, ਆਪਣਾ ਸਾਰਾ ਕੰਮ ਇੱਕ ਨੰਬਰ ਹੈ। ਤਾਂ ਹਾਕਮ, ਅਸੀਂ ਸਾਰੇ ਤੁਹਾਡੇ ਨਾਲ ਆ ਜੀ, ਤੁਸੀਂ ਡਟ ਕੇ ਕੰਮ ਕਰੋ। ਜਸਵੰਤ ਨੇ ਸਾਰੀ ਕਮੇਟੀ ਵੱਲੋਂ ਵਿਸ਼ਵਾਸ ਦਿਵਾਇਆ। ਬਸ ਸਾਨੂੰ ਵੀ ਤੁਹਾਡਾ ਹੀ ਸਹਿਯੋਗ ਚਾਹੀਦਾ। ਮਾਸਟਰ ਜੀ ਨੇ ਸਭ ਦਾ ਧੰਨਵਾਦ ਕੀਤਾ। ਮੀਟਿੰਗ ਖਤਮ ਹੋਣ ਤੋਂ ਪਹਿਲਾਂ ਮਾਸਟਰ ਜੀ ਨੇ ਸਾਰੇ ਮਤਿਆਂ ਤੇ ਦਸਤਖਤ ਕਰਵਾ ਲਏ। ਸਾਰੇ ਮੈਂਬਰ ਆਪੋ ਆਪਣੇ ਘਰਾਂ ਨੂੰ ਚੱਲ ਪਏ। ਜਸਵੰਤ ਖੇਤ ਨੂੰ ਚੱਲ ਪਿਆ। ਉਹ ਅਜੇ ਕੱਚੇ ਪਹੇ ਕੋਲ ਹੀ ਪਹੁੰਚਿਆ ਸੀ ਕਿ ਬੁਗੜੂ ਘੁਮਿਆਰ ਕਣਕ ਦੇ ਭਰੇ ਲੱਦੀ ਖੱਚਰ ਲਈ ਆਉਂਦਾ ਸੀ। ਖੱਚਰ ਤੋਂ ਭਾਰ ਨਾਲ ਤੁਰਿਆ ਨਹੀਂ ਸੀ ਜਾ ਰਿਹਾ। ਘੱਟ ਲੱਦ ਲੈ ਬੁਗੜਿਆ, ਖੱਚਰ ਨੂੰ ਮਾਰੇਂਗਾ। ਜਸਵੰਤ ਨੇ ਬੁਗੜੂ ਨੂੰ ਮਸ਼ਕਰੀ ਕੀਤੀ ਤਾਂ ਜਾਂਦਾ ਜਾਂਦਾ ਉਹ ਬੋਲਿਆ, ਗਰੀਬਾਂ ਦਾ ਆਹੀ ਚਾਰ ਦਿਨ ਦਾ ਸੀਜ਼ਨ ਹੈ ਜੀ। ਲਹਿਰਾਉਂਦੀਆਂ ਫਸਲਾਂ ਵੇਖ ਕੇ ਜਸਵੰਤ ਫਸਲਾਂ ਦੇ ਨਾਲ ਹੀ ਝੂਮ ਉੱਠਿਆ। ਉਸ ਦੀ ਨਜ਼ਰ ਆਪਣੀਆਂ ਫਸਲਾਂ ਨੂੰ ਤੱਕਦੀ ਹੋਈ ਉਹ ਦੂਰ ਤੱਕ ਪੱਕੀਆਂ ਕਣਕਾਂ ਤੱਕ ਜਾ ਪਹੁੰਚੀ। ਮਨ ਹੀ ਮਨ ਉਹ ਅਗਲੀ ਰੁੱਤ ਲਈ ਬੀਜਣ ਵਾਲੀਆਂ ਫਸਲਾਂ ਬਾਰੇ ਸੋਚਣ ਲੱਗਾ। ਫਰਵਰੀ ਮਹੀਨੇ 'ਚ ਬੀਜੀ ਸੂਰਜਮੁਖੀ ਦੀ ਨਵੀਂ ਕਿਸਮ ਪੀ ਏ ਸੀ ਪੈਂਤੀ ਦਾ ਜਾਇਜ਼ਾ ਲੈ ਕੇ ਉਹ ਘੁੱਦੇ ਵੱਲ ਚੱਲ ਪਿਆ। ਚਾਚਾ ਘੁੱਦੇ ਡੇਕ ਦੇ ਮੁੱਢ ਨਾਲ ਢੋ ਲਾਈ ਆਰਾਮ ਕਰ ਰਿਹਾ ਸੀ। ਆ ਗਿਆ? ਘੁੱਦੇ ਨੇ ਕੋਰੇ ਤੋੜੇ 'ਚੋਂ ਪਾਣੀ ਪੀਂਦੇ ਜਸਵੰਤ ਨੂੰ ਪੁੱਛਿਆ। ਹੂੰ। ਜਸਵੰਤ ਨੇ ਪਾਣੀ ਪੀ ਕੇ ਗਲਾਸ ਘੜੇ ਉੱਪਰ ਰੱਖ ਦਿੱਤਾ। ਘੁੱਦੇ ਨੇ ਘੜੀ ਵੇਖੀ। ਚਾਹ ਦਾ ਟਾਈਮ ਹੋ ਗਿਆ ਜਸਵੰਤ, ਮੈਂ ਲੈ ਆਉਣਾ। ਰੁਲਦੂ ਹੋਰਾਂ ਨੂੰ ਕਹਿ ਦੇ, ਆਰਾਮ ਕਰ ਲੈਣਗੇ ਦੋ ਘੜੀ। ਚਾਹ ਵਾਲੀ ਵੱਡੀ ਕੈਨੀ ਚੁੱਕ ਕੇ ਜਸਵੰਤ ਘਰ ਨੂੰ ਚੱਲ ਪਿਆ। ਦਿਹਾੜੀਏ ਆਰਾਮ ਕਰਨ ਲਈ ਡੇਗ ਦੀ ਸੰਘਣੀ ਛਾਂ ਹੇਠ ਆ ਬੈਠੇ।
ਜਸਵੰਤ ਖੇਤੋਂ ਆ ਕੇ ਖੜਿਆ ਹੀ ਸੀ, ਟੈਲੀਫੋਨ ਦੀ ਘੰਟੀ ਖੜਕੀ। ਫੋਨ ਚੱਕਿਓ ਜੀ, ਘੰਟੀ ਕਦੋਂ ਦੀ ਵੱਜੀ ਜਾਂਦੀ ਹੈ, ਆਖਦੀ ਹੋਈ ਹਰਦੀਪ ਪਾਣੀ ਲੈਣ ਚਲੀ ਗਈ। ਜਸਵੰਤ ਫੋਨ ਸੁਣਨ 'ਚ ਰੁੱਝ ਗਿਆ। ਕਿਹਦਾ ਫੋਨ ਸੀ ਜੀ? ਪਾਣੀ ਦਾ ਗਲਾਸ ਜਸਵੰਤ ਨੂੰ ਫੜਾਉਂਦੇ ਹੀ ਹਰਦੀਪ ਬੋਲੀ। ਜਗਰਾਜ ਸਿੰਘ ਦਾ ਸੀ। ਜਗਰਾਜ ਤੇ ਤੇਰੀ ਭੈਣ ਬੋਹਾ ਖੜੇ ਨੇ, ਕਹਿੰਦੇ ਬੱਸ ਤਾਂ ਦੋ ਘੰਟਿਆਂ ਨੂੰ ਆਊ, ਤੁਸੀਂ ਆ ਕੇ ਲੈ ਜਾਓ। ਜਸਵੰਤ ਨੇ ਇੱਕੋ ਸਾਹ 'ਚ ਸਾਰੀ ਗੱਲ ਮੁਕਾ ਦਿੱਤੀ। ਜਗਰਾਜ ਸਿੰਘ ਜਸਵੰਤ ਦਾ ਦਿੜਬੇ ਵਾਲਾ ਸਾਢੂ ਹੈ। ਅੱਜ ਨਵਦੀਪ, ਹਰਦੀਪ ਦੀ ਛੋਟੀ ਭੈਣ, ਤੇ ਜਗਰਾਜ ਕੋਈ ਜ਼ਰੂਰੀ ਕੰਮ ਆਏ ਨੇ। ਬੋਹਾ ਅੱਡੇ ਤੇ ਦੋ ਘੰਟਿਆਂ ਦੇ ਖੜੇ ਸੀ। ਜਸਵੰਤ ਦੇ ਘਰ ਜਦ ਵੀ ਕੋਈ ਰਿਸ਼ਤੇਦਾਰ ਆਉਂਦਾ ਤਾਂ ਬੋਹਾ ਤੋਂ ਲੈ ਕੇ ਆਉਣਾ ਪੈਂਦਾ। ਮੈਂ ਜਗਰਾਜ ਹੋਰਾਂ ਨੂੰ ਲੈ ਆਵਾਂ, ਤੂੰ ਤਿਆਰੀ ਕਰ। ਜਸਵੰਤ ਮੋਟਰਸਾਈਕਲ ਲੈ ਕੇ ਬੋਹਾ ਨੂੰ ਚੱਲ ਪਿਆ। ਲੈ ਮਸਾਂ ਆਈ ਐ ਨੀਤੂ ਵੀ, ਜਗਰਾਜ ਤੇ ਨਵਦੀਪ ਹੋਰਾਂ ਬਾਰੇ ਮਨ ਹੀ ਮਨ ਗੱਲਾਂ ਕਰਦੀ ਹਰਦੀਪ ਮਹਿਮਾਨਾਂ ਦੀ ਖਾਤਰਦਾਰੀ ਲਈ ਤਿਆਰੀ ਕਰਨ ਲੱਗ ਪਈ। ਘੰਟੇ ਬਾਅਦ ਜਸਵੰਤ ਜਗਰਾਜ ਹੋਰਾਂ ਨੂੰ ਵੀ ਲੈ ਕੇ ਆ ਗਿਆ। ਸਾਡਾ ਪਿੰਡ ਦੇਸੀ ਗਿਆ, ਆਖਦੀ ਹੋਈ ਹਰਦੀਪ ਨੇ ਨੀਤੂ ਨੂੰ ਜੱਫੀ ਪਾ ਕੇ ਇਸ ਤਰ੍ਹਾਂ ਘੁੱਟ ਲਿਆ ਜਿਵੇਂ ਵਰ੍ਹਿਆਂ ਬਾਅਦ ਮਿਲੀ ਹੋਵੇ। ਜਸਵੰਤ ਸਿਆਂ, ਬੋਹਾ ਤੋਂ ਕੋਈ ਬੱਸ ਹੀ ਨਹੀਂ ਆਈ, ਖੜੇ ਖੜੇ ਸੁੱਕ ਗਏ। ਜਗਰਾਜ ਧੂੜ ਭਰੇ ਕੱਪੜੇ ਝਾੜਦਾ ਬੋਲਿਆ। ਜਗਰਾਜ ਸਿਆਂ, ਪੀਰਾਂ ਵਾਲੀ ਦੀ ਬੱਸ ਤਾਂ ਕਰਮਾਂ ਵਾਲੇ ਬੰਦੇ ਨੂੰ ਨਸੀਬ ਹੁੰਦੀ ਐ, ਆਖਦਾ ਜਸਵੰਤ ਹੱਸਿਆ। ਬੁਢਲਾਡੇ ਵਾਲੀ ਸੜਕ ਇੰਨੀ ਮਾੜੀ, ਬੁੜਕ ਬੁੜਕ ਕੇ ਢਿੱਡ ਦੁਖਣ ਲੱਗ ਪਿਆ। ਕੋਈ ਨਾ, ਰੋਟੀਆਂ ਵੱਧ ਖਾ ਲਿਓ। ਹਰਦੀਪ ਨੇ ਜਗਰਾਜ ਨੂੰ ਮਜ਼ਾਕ ਕੀਤਾ ਤਾਂ ਸੁਣ ਕੇ ਸਾਰੇ ਹੱਸ ਪਏ। ਪਰਮੀ ਤੇ ਜਿੰਦਰ ਚਮਕਦੇ ਹੀ ਨਹੀਂ। ਅੰਦਰ ਵੜਦਿਆਂ ਸਾਰ ਹੀ ਨਵਦੀਪ ਨੇ ਆਸੇ-ਪਾਸੇ ਵੇਖ ਕੇ ਪੁੱਛਿਆ। ਬੋਹਾ ਪੜ੍ਹਨ ਗਈ ਐ, ਜਿੰਦਰ ਨੇ ਬਠਿੰਡੇ ਦਾਖਲਾ ਲਿਆ ਐ, ਜਸਵੰਤ ਦੱਸਣ ਲੱਗਾ। ਮੈਂ ਆ ਧਰ ਆਵਾਂ, ਆਖਦੀ ਹਰਦੀਪ ਚਾਹ ਬਣਾਉਣ ਚਲੀ ਗਈ। ਚਾਚਾ ਘੁੱਦਾ ਕਿੱਧਰ ਗਿਆ? ਜਗਰਾਜ ਨੇ ਜੁੱਤੇ ਉਤਾਰਦਿਆਂ ਪੁੱਛਿਆ। ਖੇਤ ਗਿਆ, ਦਿਹਾੜੀਏ ਲਾਏ ਨੇ। ਚਾਚੇ ਦੀ ਤਾਂ ਇੱਕ ਲੱਤ ਘਰੇ ਤੇ ਇੱਕ ਖੇਤ ਰਹਿੰਦੀ ਐ, ਜਸਵੰਤ ਬੋਲਿਆ। ਹਰਦੀਪ ਚਾਹ ਲੈ ਕੇ ਆ ਗਈ। ਜਸਵੰਤ ਚਾਹ ਰੱਖਣ ਲਈ ਟੇਬਲ ਠੀਕ ਕਰਨ ਲੱਗਾ। ਚਾਹ ਪੀਣ ਚਾਹ ਪਾਣੀ ਦੇ ਨਾਲ ਨਾਲ ਕਬੀਲਦਾਰੀ ਦੀਆਂ ਗੱਲਾਂ ਵੀ ਚੱਲਦੀਆਂ ਰਹੀਆਂ। ਮੈਂ ਖੇਤ ਚਾਹ ਦੇ ਆਵਾਂ, ਦਿਹਾੜੀਏ ਉਡੀਕਦੇ ਹੋਣੇ ਆ। ਜਸਵੰਤ ਨੇ ਜਗਰਾਜ ਤੋਂ ਇਜਾਜ਼ਤ ਲੈਣੀ ਜ਼ਰੂਰੀ ਸਮਝੀ। ਕੋਈ ਨਾ ਕੋਈ ਨਾ, ਤੂੰ ਜਾ, ਅਸੀਂ ਬੈਠੇ ਆਂ। ਜਗਰਾਜ ਦਾ ਬੋਲ ਸੁਣਦਿਆਂ ਹੀ ਜਸਵੰਤ ਚਾਹ ਦੀ ਭਰੀ ਕੈਨੀ ਲੈ ਕੇ ਖੇਤ ਨੂੰ ਚੱਲ ਪਿਆ। ਕਾਮੇ ਵੀ ਉਡੀਕੀ ਜਾਂਦੇ ਨੇ, ਅੱਡੀਆਂ ਚੱਕ ਚੱਕ ਵੇਖਦੇ ਹੋਣੇ ਆ। ਲੰਮੀਆਂ ਪੁਲਾਂਘਾਂ ਪੁੱਟਦਾ ਜਸਵੰਤ ਤੁਰਿਆ ਜਾਂਦਾ ਸੀ। ਟੋਭੇ ਵਾਲੇ ਪਿੱਪਲ ਕੋਲੇ ਉਸ ਨੂੰ ਆਪਣੇ ਵੱਲ ਬਘੇਲੇ ਤੇ ਲੀਰਪਾਲਾਂ ਦਾ ਟੀਟੂ ਆਉਂਦੇ ਨਜ਼ਰ ਪਏ। ਜਸਵੰਤ ਨੇ ਅੱਜ ਬਹੁਤ ਦਿਨਾਂ ਬਾਅਦ ਬਘੇਲ ਨੂੰ ਵੇਖਿਆ। ਉਸ ਦਾ ਮਨ ਕੀਤਾ ਬਘੇਲ ਨਾਲ ਗੱਲਾਂ ਕਰਨ ਨੂੰ, ਗਿਲੇ ਸ਼ਿਕਵੇ ਦੂਰ ਕਰਕੇ ਪਿੰਡ ਦੇ ਸਕੂਲ ਦੇ ਵਿਕਾਸ ਬਾਰੇ ਸੋਚਣ ਨੂੰ। ਫਿਰ ਉਸ ਦਾ ਮਨ ਦੁਚਿੱਤੀ 'ਚ ਪੈ ਗਿਆ, ਪਤਾ ਨਹੀਂ ਬਘੇਲ ਕੀ ਸੋਚੂ, ਕਿਤੇ ਇਹ ਨਾ ਸੋਚੇ ਬਈ ਜਸਵੰਤ ਨੂੰ ਕੋਈ ਗੌਂ ਐ।
ਉਹ ਅਜੇ ਕਿੱਲਾ ਵਾਟ ਹੀ ਅੱਗੇ ਲੰਘਿਆ ਸੀ, ਬਘੇਲ ਹੋਰੀਂ ਪਾਸਾ ਵੱਟ ਕੇ ਛੋਟੀ ਪਹੀ ਤੋਂ ਹੁੰਦੇ ਹੋਏ ਪਿੱਪਲ ਦੇ ਓਹਲੇ ਹੋ ਗਏ। ਬਘੇਲ ਦੇ ਜਸਵੰਤ ਦੀ ਚੇਅਰਮੈਨੀ ਹਜ਼ਮ ਨਾ ਆਈ। ਉਸ ਨੂੰ ਆਪਣੀ ਹੇਠੀ ਮਹਿਸੂਸ ਹੋਈ। ਉਸ ਦਾ ਮਨ ਉਖੜਨ ਲੱਗਿਆ। ਰਾਤ ਵੀ ਉਹ ਚੁੱਪਚਾਪ ਆਪਣੇ ਮੰਜੇ ਤੇ ਬੈਠਾ ਰਿਹਾ। ਸੁਰਜੀਤ ਕੌਰ ਵੀ ਅਜਿਹੀ ਹਾਲਤ 'ਚ ਬਘੇਲ ਨੂੰ ਵੇਖ ਕੇ ਹੈਰਾਨ ਹੋਈ ਤੇ ਪੁੱਛਣ ਲੱਗੀ, ਕਿਵੇਂ ਬੁਝੇ-ਬੁਝੇ ਜਿਹੇ ਪਏ ਓ? ਕੀ ਕਰਾਂ ਭਗਵਾਨੇ, ਮੇਰੀ ਤਾਂ ਰਾਖ ਬਣ ਗਈ ਰਾਖ। ਚੇਅਰਮੈਨੀ ਤਾਂ ਜਸਵੰਤ ਲੈ ਗਿਆ। ਬਸ ਆਹੀ ਗੱਲ ਐ, ਊਈਂ ਉਧਰੇ ਬੈਠੇ ਹੋ? ਆਖਦੀ ਹੋਈ ਹਰਜੀਤ ਕੌਰ ਨੇ ਆਪਣਾ ਮੰਜਾ ਵੀ ਬਘੇਲ ਵੱਲ ਘੜੀਸ ਲਿਆ। ਗੱਲ ਛੋਟੀ ਨਹੀਂ, ਵੱਡੀ ਐ ਸੁਰਜੀਤ ਕੁਰੇ, ਮੈਨੂੰ ਲੋਕਾਂ 'ਚੋਂ ਲੰਘਣਾ ਔਖਾ ਹੋ ਗਿਆ। ਤੁਸੀਂ ਪੰਦਰਾਂ ਕਿੱਲਿਆਂ ਦੇ ਮਾਲਕ, ਹਿੱਕ ਠੋਕ ਕੇ ਲੰਘਿਆ ਕਰੋ, ਲੋਕਾਂ ਦਾ ਆਪਾਂ ਕੀ ਦੇਣਾ ਕੁਛ? ਲੋਕ ਪੰਦਰਾਂ ਕਿੱਲਿਆਂ ਦਾ ਮਿਹਣਾ ਮਾਰਦੇ ਐ। ਬਾਗਾ ਅੱਡ ਨਹੀਂ ਮੈਨੂੰ ਟਿਕਣ ਦਿੰਦਾ। ਚੌਥੇ ਦਿਨ ਰਿਸ਼ਤੇਦਾਰ ਇਕੱਠੇ ਕਰ ਲੈਂਦਾ, ਵਕੀਲ ਕਰੀ ਫਿਰਦਾ, ਕਹਿੰਦਾ ਤੈਨੂੰ ਥਾਣੇ ਕਚਹਿਰੀਆਂ 'ਚ ਘੜੀਸੂੰ। ਫਿਰ ਸਰਦਾਰਾ ਕੋਈ ਬੰਨ ਸੁੱਭ ਤੂੰ ਤੂੰ ਕੀ ਕਰ ਲੈ? ਬੰਨ ਸੁੱਭ ਤਾਂ ਪਟਵਾਰੀ ਨੇ ਪੱਕਾ ਕੀਤਾ, ਕੱਚੇ ਪੈਰੀਂ ਤਾਂ ਜ਼ਮੀਨ ਕਿਧਰੇ ਜਾਂਦੀ ਨਹੀਂ। ਜਿਆਦੇ ਬਿਸਰ ਬਿਸਰ ਨਾ ਕਰਿਆ ਕਰ, ਮਨ ਕਰੜਾ ਰੱਖਿਆ ਕਰ। ਸੁਰਜੀਤ ਕੌਰ ਨਾਲ ਗੱਲਾਂ ਕਰਕੇ ਬਘੇਲ ਦਾ ਮਨ ਕੁਝ ਹੌਲਾ ਹੋ ਗਿਆ। ਉਹ ਦੋਵੇਂ ਕਿੰਨਾ ਹੀ ਚਿਰ ਗੱਲਾਂ ਕਰਦੇ ਰਹੇ। ਸਕੂਲ ਦੀ ਚੇਅਰਮੈਨੀ ਤੋਂ ਸ਼ੁਰੂ ਹੋਈ ਗੱਲ ਜ਼ਮੀਨ ਦੀ ਵੰਡ, ਬਾਪੂ ਦੇ ਚਲਾਣੇ, ਬਾਗ ਨਾਲ ਜ਼ਮੀਨ ਜਾਇਦਾਦ ਦਾ ਕਲੇਸ਼, ਨਿੱਕੀ ਉਮਰੇ ਵਿਆਹ ਤੱਕ ਜਾ ਪਹੁੰਚੀ। ਅੱਜ ਬਘੇਲ ਤੇ ਸੁਰਜੀਤ ਕੌਰ ਨੇ ਕੁਝ ਹੀ ਸਮੇਂ ਵਿੱਚ ਆਪਣੇ ਪੂਰੇ ਜੀਵਨ ਪੰਧ ਤੇ ਹੀ ਝਾੜ ਮਾਰ ਲਈ ਸੀ। ਸੂਤ ਦੇ ਮੰਜੇ ਤੇ ਪਈ ਸੁਰਜੀਤ ਆਪਣੀ ਖੱਬੀ ਬਾਂਹ ਨਾਲ ਅੱਖਾਂ ਨੂੰ ਢੱਕ ਕੇ ਹਾਂ ਹੂੰ ਕਰਦੀ ਰਹੀ। ਫਿਰ ਉਸ ਨੂੰ ਪਤਾ ਹੀ ਨਾ ਲੱਗਾ ਕਦ ਨੀਂਦ ਆ ਗਈ। ਬਘੇਲ ਨੇ ਉਸਦੇ ਮੰਜੇ ਵੱਲ ਉਲਰ ਕੇ ਵੇਖਿਆ, ਲੰਮੇ ਸਾਹ ਲੈਂਦੀ ਸੌਂ ਗਈ। ਬਘੇਲ ਨੇ ਵੀ ਸੌਣ ਦਾ ਯਤਨ ਕੀਤਾ, ਪਰ ਚੇਅਰਮੈਨੀ ਦਾ ਖਿਆਲ ਉਸਦੇ ਮਨ 'ਚ ਫਿਰ ਪੈਦਾ ਹੋ ਗਿਆ। ਗਈ ਰਾਤ ਤੱਕ ਉਹ ਪਾਸੇ ਮਾਰਦਾ ਰਿਹਾ, ਫਿਰ ਉਸਨੂੰ ਪਤਾ ਹੀ ਨਾ ਲੱਗਾ ਕਦ ਨੀਂਦ ਆ ਗਈ। ਅੱਜ ਸਵੇਰੇ ਹੀ ਬਘੇਲ ਨੇ ਲੀਹ ਪਾੜਾਂ ਦੇ ਟੀਟੂ ਨੂੰ ਆਪਣੇ ਘਰ ਬੁਲਾਇਆ। ਉਸ ਨੂੰ ਸਰਪੰਚੀ ਦਾ ਲਾਲਚ ਦੇ ਕੇ ਆਪਣੇ ਨਾਲ ਰਲਾ ਲਿਆ। ਪਿੰਡ ਦਾ ਅਗਲਾ ਸਰਪੰਚ ਟੀਟੂ ਸਿਆਂ ਤੂੰ ਹੋਵੇਂਗਾ। ਪਿੰਡ ਦੇ ਦੋ ਚਾਰ ਖੜਪੈਂਚ ਇਕੱਠੇ ਕੀਤੇ, ਉਹਨਾਂ ਨੂੰ ਖਰੀਦ ਲਿਆ। ਟੀਟੂ ਨੂੰ ਬਘੇਲ ਆਖਣ ਲੱਗਾ, ਟੀਟਿਆ, ਇਹ ਆਪਣੇ ਸਿਰ ਤੇ ਚੜ੍ਹਨਗੇ, ਆਪਣੀ ਵੀ ਇੱਜ਼ਤ ਹੈ। ਤੁਸੀਂ ਚੱਲੋ ਮੇਰੇ ਨਾਲ ਡੀਸੀ ਦਫ਼ਤਰ, ਆਪਾਂ ਇਹਨਾਂ ਦੀ ਸ਼ਿਕਾਇਤ ਕਰਕੇ ਆਈਏ। ਆਪਣੀ ਜੀਪ ਭਰ ਕੇ ਉਹ ਜਾ ਪੇਸ਼ ਹੋਇਆ ਡੀਸੀ ਦੇ ਸਾਹਮਣੇ। ਕਹਿੰਦਾ, ਸਾਹਿਬ ਜੀ, ਸਾਡੇ ਪਿੰਡ ਜਾ ਕੇ ਮੌਕਾ ਵੇਖੋ। ਸਕੂਲ ਨੂੰ ਤੇ ਲੱਖ ਦੀ ਗ੍ਰਾਂਟ ਆਈ ਐ, ਮਾਸਟਰ ਤੇ ਕਮੇਟੀ ਮਿਲ ਕੇ ਸ਼ਕਦ ਛਕਾਨ ਤੇ ਲੱਗੇ ਨੇ। ਸਾਹਿਬ ਜੀ, ਨਿਰੀਆਂ ਪੀਲੀਆਂ ਇੱਟਾਂ, ਜਿੰਨਾ ਵੀ ਸਮਾਨ ਲਿਆਂਦਾ ਕਾਣੀ ਕੌਡੀ ਦਾ ਨਹੀਂ। ਟੀਟੂ ਵੀ ਬੇਝਿਜਕ ਬੋਲ ਪਿਆ। ਡੀਸੀ ਨੇ ਉਹਨਾਂ ਦੀ ਗੱਲ ਧਿਆਨ ਨਾਲ ਸੁਣੀ। ਉਸੇ ਵਕਤ ਬਲਾਕ ਵਿਕਾਸ ਅਫਸਰ ਨੂੰ ਫੋਨ ਕੀਤਾ। ਪੀਰਾਂ ਵਾਲੀ ਪਿੰਡ ਦੇ ਸਕੂਲ 'ਚ ਗ੍ਰਾਂਟ ਦੀ ਸ਼ਿਕਾਇਤ ਆਈ ਐ, ਇਨਕੁਆਇਰੀ ਕਰਕੇ ਆਓ ਤੇ ਹਫ਼ਤੇ 'ਚ ਰਿਪੋਰਟ ਦਿਓ। ਬਘੇਲ ਸਿੰਘ ਹੋਰਾਂ ਨੂੰ ਡੀਸੀ ਸਾਹਿਬ ਨੇ ਤਸੱਲੀ ਕਰਵਾ ਕੇ ਤੋਰਿਆ। ਲੈ ਬਾਈ, ਹੁਣ ਆਪਾਂ ਚੱਲ ਗਏ ਚੁੰਗ ਦੇ ਹੋਟਲ ਤੇ।
ਹੋਰ ਬਾਈ, ਮੈਂ ਤਾਂ ਸਵੇਰੇ ਘਰੋਂ ਭੁੱਖਾ ਚੱਲਿਆ ਸੀ, ਟੀਟੂ ਨੇ ਢਿੱਡ ਤੇ ਹੱਥ ਫੇਰਦੇ ਕਿਹਾ। ਬਘੇਲੇ ਨੇ ਗੱਡੀ ਚੁੰਗ ਦੇ ਹੋਟਲ ਮੂਹਰੇ ਜਾ ਰੋਕੀ। ਢਿੱਡੋਂ ਭੁੱਖੇ ਜਗਤੇ ਹੋਰਾਂ ਨੇ ਛੋਲੇ ਭਟੂਰੇ ਖਾ ਖਾ ਕੇ ਕੁੱਖਾਂ ਕੱਢ ਲਈਆਂ। ਬਾਈ, ਇੱਕ ਇੱਕ ਕੱਪ ਚਾਹ ਦਾ ਵੀ ਹੋ ਜੇ। ਜੱਗੇ ਨੇ ਆਪਣੀਆਂ ਬੇਤਰਤੀਬੀਆਂ ਮੁੱਛਾਂ ਤੇ ਜੀਭ ਫੇਰੀ। ਪਾਣੀ ਪੀ ਕੇ ਗਲਾਸ ਪਰ੍ਹਾਂ ਰੱਖ ਦਿੱਤਾ। ਬਘੇਲੇ ਵੱਲੋਂ ਹੋਈ ਸ਼ਿਕਾਇਤ ਤੇ ਗੌਰ ਹੋ ਗਈ। ਬਲਾਕ ਵਿਕਾਸ ਤੇ ਪੰਚਾਇਤ ਅਫ਼ਸਰ ਜਾਂਚ ਪੜਤਾਲ ਲਈ ਆ ਗਿਆ ਸੀ। ਵਿਰੋਧੀ ਧਿਰ ਦਾ ਮੱਥਾ ਠਣਕਿਆ, ਉਹ ਵੀ ਆ ਪਹੁੰਚੇ। ਤਮਾਸ਼ਬੀਨ ਵੀ ਇਕੱਠੇ ਹੋ ਗਏ। ਬੀਡੀਪੀਓ ਨੇ ਸਾਰੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ। ਪਹਿਲਾਂ ਉਸਨੇ ਮਾਸਟਰ ਪਿਆਰਾ ਸਿੰਘ ਤੋਂ ਪੀਐਸਵੀਕੇ ਦੀ ਬਣਤਰ ਬਾਰੇ ਪੂਰੀ ਜਾਣਕਾਰੀ ਲੈ ਕੇ ਸਾਰੇ ਇਤਰਾਜ਼ ਆਪਣੀ ਡਾਇਰੀ ਵਿੱਚ ਨੋਟ ਕਰ ਲਏ। ਮਾਸਟਰ ਜੀ ਨੇ ਵਿਸਤਾਰ 'ਚ ਦੱਸ ਦਿੱਤਾ ਸੀ ਕਿ ਪੀਐਸਵੀਕੇ ਕੀ ਹੈ, ਇਸ ਦੇ ਕੀ ਉਦੇਸ਼ ਹਨ, ਇਸ ਦੀ ਕੀ ਬਣਤਰ ਹੈ। ਮਾਸਟਰ ਜੀ ਦੀ ਗੱਲਬਾਤ ਪੂਰੀ ਹੋਣ ਤੇ ਬੀਡੀਪੀਓ ਨੇ ਹੁਕਮ ਦਿੱਤਾ, ਸਿਰਫ ਪਸਵਕ ਮੈਂਬਰ ਅਤੇ ਸ਼ਿਕਾਇਤਕਰਤਾ ਹੀ ਇੱਥੇ ਰਹਿਣ, ਇਕੱਠ ਮਾਰਨ ਦੀ ਲੋੜ ਨਹੀਂ। ਤਮਾਸ਼ਬੀਨ ਤਾਂ ਨਾਲ ਦੀ ਨਾਲ ਹੀ ਤਿੱਤਰ-ਬਿੱਤਰ ਹੋ ਗਏ। ਬੀਡੀਪੀਓ ਨੇ ਇਤਰਾਜ਼ ਨੋਟ ਕੀਤਾ ਕੀਤੇ, ਨਕਸ਼ਾ ਵੇਖਿਆ ਜਿਸ ਮੁਤਾਬਕ ਰਾਸ਼ੀ ਖਰਚ ਕਰਨੀ ਸੀ। ਇੱਟਾਂ, ਬਜਰੀ, ਸੀਮੈਂਟ, ਸਰੀਆ, ਸਾਰੇ ਦਾ ਸਾਰਾ ਸਮਾਨ ਅਫ਼ਸਰ ਸਾਹਿਬਾਨ ਦੀ ਟੀਮ ਨੇ ਨਿਰਖਿਆ ਪਰਖਿਆ। ਕੋਈ ਵੀ ਊਣ ਤਾਣੀ ਨਹੀਂ ਸੀ ਪਾਈ ਗਈ। ਬੀਡੀਪੀਓ ਤਾਂ ਖੁਦ ਪੀਐਸਵੀਕੇ ਤੇ ਪਿਆਰਾ ਸਿੰਘ ਨੂੰ ਹੱਲਾਸ਼ੇਰੀ ਦੇ ਕੇ ਗਿਆ, ਮਾਸਟਰ ਜੀ, ਬੇਫਿਕਰ ਹੋ ਕੇ ਕੰਮ ਚਲਾਓ। ਬਘੇਲ ਹੋਰਾਂ ਨੇ ਬਥੇਰਾ ਰੌਲਾ ਪਾਇਆ, ਕਹਿੰਦੇ ਸਾਰਿਆਂ ਦੀ ਹਿੱਸਾ ਪੱਤੀ ਐ, ਸਾਰੇ ਰਲੇ ਮਿਲੇ ਨੇ। ਪਰ ਉਹਨਾਂ ਦੀ ਇੱਕ ਨਾ ਚੱਲੀ। ਕਮਰਿਆਂ ਦੀ ਉਸਾਰੀ ਦਾ ਕੰਮ ਸ਼ੁਰੂ ਹੁੰਦਿਆਂ ਸਾਰ ਹੀ ਇੱਟਾਂ, ਸੀਮੈਂਟ, ਬੱਜਰੀ, ਰੇਤਾ, ਸਰੀਆ ਸਭ ਆ ਗਿਆ ਸੀ। ਜੱਗਾ ਤੇ ਦੁੱਲਾ ਤਾਂ ਸਮਾਨ ਲਹਿੰਦਿਆਂ ਕਰਦਿਆਂ ਦੋ ਵਾਰ ਗੇੜਾ ਵੀ ਮਾਰ ਗਏ। ਜੱਗਾ, ਸਰੀਆ ਤਾਂ ਖਾਸਾ ਮੋਟਾ ਐ। ਓਏ ਕੰਜਰਾ, ਚੱਕਾਂਗੇ ਕਿਵੇਂ? ਖੜਕਾ ਨਹੀਂ ਹੋਊ? ਚੱਲ ਵੱਡੇ ਵੀਰ, ਕਿਤੇ ਹੋਰ ਹੱਥ ਪੱਲਾ ਮਾਰਾਂਗੇ। ਅਮਲੀਆਂ ਦੀ ਸਰੀਆ ਚੋਰੀ ਕਰਨ ਵਾਲੀ ਯੋਜਨਾ ਸਿਰੇ ਨਾ ਚੜ੍ਹੀ। ਜੱਗੇ ਦੀ ਨੀਂਦ ਕਦੋਂ ਦੀ ਟੁੱਟ ਚੁੱਕੀ ਸੀ, ਅਜੇ ਤਾਂ ਬਾਬਾ ਵੀ ਨਹੀਂ ਸੀ ਬੋਲਿਆ। ਉਸਨੂੰ ਸਵੇਰ ਦੀ ਚਿੰਤਾ ਸਤਾ ਰਹੀ ਸੀ। ਜਾਗੋ ਮਿੱਚੀ 'ਚ ਪਿਆ ਸੀ। ਉਹ ਵਾਨ ਦੇ ਮੰਜੇ ਤੇ ਪਾਸੇ ਮਾਰ ਰਿਹਾ ਸੀ। ਉੱਠ ਕੇ ਕੌਰੇ ਤੋੜੇ 'ਚੋਂ ਪਾਣੀ ਪੀਤਾ। ਸੋਚਿਆ, ਮਨਾ ਕਿਤੋਂ ਤਾਂ ਹੀਲਾ ਵਸੀਲਾ ਕਰਨਾ ਪਊ। ਸਕੂਲ ਵਾਲਾ ਸਰੀਆ ਤਾਂ ਕਿਸੇ ਹਿਸਾਬ 'ਚ ਆਉਂਦਾ ਨਹੀਂ। ਬਾਬੇ ਦੇ ਬੋਲਣ ਤੋਂ ਪਹਿਲਾਂ ਹੀ ਉਹ ਬਈਆਂ ਦੇ ਜੱਗੇ ਦੇ ਘਰ ਨੂੰ ਚੱਲ ਪਿਆ। ਉਹਨੂੰ ਯਾਦ ਆਇਆ, ਉਹਨਾਂ ਨੇ ਕਣਕ ਵੱਢ ਕੇ ਆਪਣੀ ਪੁਰਾਣੀ ਸੁਬਾਤ ਵਿੱਚ ਲਿਆ ਸੁੱਟੀ ਸੀ। ਆਪਣੀ ਕੁੱਛੜ ਵਿੱਚ ਜੱਗੇ ਨੇ ਗੱਟਾ ਲਿਆ ਤੇ ਹਾਥੀ ਵਾਂਗ ਝੂਮਦਾ ਜੱਗੇ ਦੀ ਸੁਬਾਤ ਵੱਲ ਚੱਲ ਪਿਆ। ਸੁਬਾਤ ਕੋਲੇ ਪਹੁੰਚ ਕੇ ਉਸ ਦੀ ਪੈੜ ਚਾਲ ਹੌਲੀ ਹੋ ਗਈ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।